ਰੈਡੀ। ਕਿਰਪਾਲ ਦਾ ਬਚਪਨ ਤੋਂ ਹੀ ਖੇਤੀਬਾੜੀ ਅਤੇ ਪਸ਼ੂ ਪਾਲਣ ਨਾਲ ਸੰਬੰਧ ਰਿਹਾ ਡੰਡੀ। ਘਰ ਵਿੱਚ ਦੁੱਧ ਘਿਓ ਦੀ ਚੰਗੀ ਬਰਕਤ ਹੋਣ ਕਾਰਨ ਉਹ ਸਰੀਰ ਪੱਖੋਂ ਚੰਗਾ ਖੁੱਲ੍ਹਾ-ਡੁੱਲ੍ਹਾ ਸੀ ਡੰਡੀ। ਜਵਾਨੀ ਵੇਲੇ ਉਸ ਦੀਆਂ ਕਬੱਡੀ ਦੀਆਂ ਪੂਰੇ ਪੰਜਾਬ ਵਿੱਚ ਧੁੰਮਾਂ ਸਨ, ਪਰ ਅੱਖਰਾਂ ਤੋਂ ਕੋਰਾ ਹੋਣ ਕਾਰਨ ਉਹ ਆਪਣੀ ਖੇਡ ਦਾ ਕਿਸੇ ਨੌਕਰੀ ਜਾਂ ਕਿਸੇ ਹੋਰ ਉੱਚ ਅਹੁਦੇ ਦੀ ਪ੍ਰਾਪਤੀ ਦੇ ਤੌਰ ਉੱਤੇ ਲਾਹਾ ਨਾ ਲੈ ਸਕਿਆ ਡੰਡੀ। ਕਿਰਪਾਲ ਅਤੇ ਗੁਰਦੀਪ ਕੌਰ ਦਾ ਇਕਲੌਤਾ ਪੁੱਤਰ ਪਰਮਰਾਜ ਵੀ ਕੱਦ-ਕਾਠ ਪੱਖੋਂ ਆਪਣੇ ਪਿਓ ਉੱਤੇ ਹੀ ਗਿਆ ਡੰਡੀ। ਉਸ ਨੇ ਆਪਣੀਆਂ ਅਧੂਰੀਆਂ ਖਾਹਿਸ਼ਾਂ ਨੂੰ ਪਰਮਰਾਜ ਰਾਹੀਂ ਪੂਰਾ ਕਰਨ ਦਾ ਮਨ ਬਣਾ ਲਿਆ ਡੰਡੀ। ਬਚਪਨ ਤੋਂ ਹੀ ਉਸ ਨੂੰ ਗਰਾਊਂਡ ਦੀ ਚੇਟਕ ਲਾਉਣ ਦੇ ਨਾਲ-ਨਾਲ ਉਸ ਦਾ ਪੜ੍ਹਾਈ ਦਾ ਵੀ ਬਰਾਬਰ ਸ਼ਡਿਊਲ ਬਣਾ ਦਿੱਤਾ ਡੰਡੀ। ਬੇਸ਼ੱਕ ਪਤੀ-ਪਤਨੀ ਆਪਣੇ ਕੰਮ-ਧੰਦਿਆਂ ਵਿੱਚ ਰੁੱਝੇ ਰਹਿੰਦੇ, ਪਰ ਉਹਨਾਂ ਵਿੱਚੋਂ ਇੱਕ ਜਣਾ ਪਰਮ ਲਈ ਸ਼ਾਮ ਦਾ ਸਮਾਂ ਜ਼ਰੂਰ ਕੱਢਦਾ ਡੰਡੀ। ਪਰਮ ਪੰਜਵੀਂ ਜਮਾਤ ਵਿੱਚ ਹੀ ਗੱਭਰੂ ਲੱਗਣ ਲੱਗ ਪਿਆ ਡੰਡੀ। ਹੁਣ ਉਹ ਗਰਾਊਂਡ ਵਿੱਚ ਇਕੱਲਾ ਜਾਣ ਦੀ ਜਿੱਦ ਕਰਨ ਲੱਗਿਆ ਡੰਡੀ। ਕਿਰਪਾਲ ਨੇ ਉਸ ਨੂੰ ਨਵਾਂ ਸਾਈਕਲ ਲੈ ਕੇ ਦੇ ਦਿੱਤਾ ਡੰਡੀ। ਥੋੜ੍ਹੇ ਦਿਨਾਂ ਬਾਅਦ ਉਹ ਪੜ੍ਹਾਈ ਦਾ ਸਮਾਂ ਘੱਟ ਕਰ ਕੇ ਜਲਦੀ ਗਰਾਊਂਡ ਜਾਣ ਲੱਗ ਪਿਆ, ਪਰ ਉਸ ਦੀ ਖੁਰਾਕ ਵਧਣ ਦੀ ਬਜਾਏ ਘਟਣ ਲੱਗੀ ਡੰਡੀ। ਮਾਂ ਦਾ ਮੱਥਾ ਠਣਕਿਆ ਡੰਡੀ। ਉਹ ਉਸ ਦੇ ਸਹਿਪਾਠੀ ਬਿਕਰਮ ਕੋਲ ਗਈ ਅਤੇ ਉਸ ਦੀ ਸਕੂਲ ਰਿਪੋਰਟ ਪੁੱਛੀ ਡੰਡੀ। ਰੈਡੀ। ਉਹ ਉਹਨੀਂ ਪੈਰੀਂ ਮੁੜ ਆਇਆ ਜਦੋਂ ਪਤਾ ਲੱਗਿਆ ਕਿ ਉਹ ਕਈ ਦਿਨਾਂ ਤੋਂ ਲਗਾਤਾਰ ਟੈਸਟਾਂ ਵਿੱਚ ਫੇਲ੍ਹ ਹੋ ਰਿਹਾ ਹੈ ਅਤੇ ਉਸ ਨੇ ਗੱਲ-ਗੱਲ ਵਿੱਚ ਗਾਲ੍ਹ ਕੱਢਣੀ ਸ਼ੁਰੂ ਕਰ ਦਿੱਤੀ ਹੈ ਡੰਡੀ। ਸ਼ਾਮ ਨੂੰ ਪਰਮ ਦੇ ਗਰਾਊਂਡ ਤੋਂ ਆਉਣ ਤੋਂ ਬਾਅਦ ਮਾਂ ਨੇ ਇੱਕ ਗੱਲ ਹੋਰ ਨੋਟ ਕੀਤੀ ਕਿ ਉਸ ਦੇ ਕੱਪੜਿਆਂ ਨੂੰ ਪਸੀਨਾ ਵੀ ਨਹੀਂ ਆਇਆ ਹੋਇਆ ਸੀ ਡੰਡੀ। ਉਸ ਨੇ ਬਿਨਾਂ ਦੇਰ ਕੀਤਿਆਂ ਸਾਰਾ ਕੁਝ ਪਤੀ ਨਾਲ ਸਾਂਝਾ ਕੀਤਾ ਡੰਡੀ। ਕਿਰਪਾਲ ਦੀ ਸੁਣਦਿਆਂ ਸਾਰ ਬੋਲਤੀ ਬੰਦ ਹੋ ਗਈ ਡੰਡੀ। ਗੁਰਦੀਪ ਨੇ ਉਸ ਦੇ ਮੋਢਿਆਂ ਉੱਤੇ ਹੱਥ ਰੱਖਦਿਆਂ ਕਿਹਾ, "ਤੁਸੀਂ ਘਬਰਾਓ ਨਾ, ਤੁਸੀਂ ਪਤਾ ਤਾਂ ਕਰੋ ਆਖ਼ਰ ਇਹ ਜਾਂਦਾ ਕਿੱਥੇ ਹੈ?" ਦੂਜੇ ਹੀ ਦਿਨ ਪਰਮ ਦੇ ਗਰਾਊਂਡ ਜਾਣ ਤੋਂ ਬਾਅਦ ਕਿਰਪਾਲ ਵੀ ਉੱਥੇ ਪੁੱਜ ਗਿਆ ਡੰਡੀ। ਪਰਮ ਉੱਥੇ ਨਹੀਂ ਸੀ ਡੰਡੀ। ਉਸ ਨੇ ਗਰਾਊਂਡ ਦਾ ਚੱਕਰ ਲਗਾ ਰਹੇ ਮੁੰਡੇ ਤੋਂ ਉਸ ਬਾਰੇ ਪੁੱਛਿਆ ਡੰਡੀ। ਉਸ ਨੇ ਭੱਜਦਿਆਂ-ਭੱਜਦਿਆਂ ਹੀ ਪਿਛਲੇ ਪਾਸੇ ਅੰਬਾਂ ਵੱਲ ਇਸ਼ਾਰਾ ਕੀਤਾ ਡੰਡੀ। ਕਿਰਪਾਲ ਹੌਲੀ-ਹੌਲੀ ਤੁਰਦਾ ਅੰਬਾਂ ਨੇੜੇ ਪਹੁੰਚਿਆ ਡੰਡੀ। ਉੱਥੇ ਸੱਤ-ਅੱਠ ਮੁੰਡਿਆਂ ਦਾ ਟੋਲਾ ਤਾਸ਼ ਖੇਡ ਰਿਹਾ ਸੀ ਡੰਡੀ। ਪਰਮ ਦੇ ਹੱਥ ਵਿੱਚ ਵੀ ਤਾਸ਼ ਦੇ ਪੱਤੇ ਸਨ ਡੰਡੀ। ਉਮਰ ਵਿੱਚ ਸਾਰੇ ਹੀ ਪਰਮ ਤੋਂ ਵੱਡੇ ਸਨ ਡੰਡੀ। ਦੋ ਕੁ ਤਾਂ ਅੱਧਖੜ ਉਮਰ ਦੇ ਵੀ ਸਨ ਡੰਡੀ। ਦੋ ਮੁੰਡਿਆਂ ਦੇ ਹੱਥਾਂ ਵਿੱਚ ਫੜੀਆਂ ਬੀੜੀਆਂ ਨੇ ਉੱਥੇ ਧੂੰਆਂ ਹੀ ਧੂੰਆਂ ਕੀਤਾ ਹੋਇਆ ਸੀ ਡੰਡੀ। ਤਾਸ਼ ਖੇਡਦਿਆਂ ਉਹ ਗੱਲ-ਗੱਲ ਉੱਤੇ ਗਾਲ੍ਹਾਂ ਕੱਢ ਰਹੇ ਸਨ ਡੰਡੀ।